ਭਾਈ ਜੈਤਾ ਜੀ ਮੈਮੋਰੀਅਲ ਮਿਊਜ਼ੀਅਮ ਬਣਾਇਆ, ਦੇਖ ਕੇ ਆਇਓ, ਦੇਖ ਕੇ ਆਇਓ ਕਿਵੇਂ ਹਨੇਰੀਆਂ ਤੇ ਤੂਫਾਨਾਂ ਦੇ ਵਿੱਚ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ। ਲੱਗਦਾ ਆਪਾਂ ਵੀ ਨਾਲ ਹੀ ਚੱਲ ਰਹੇ ਹਾਂ, ਆਪਾਂ ਵੀ ਨਾਲ ਹੀ ਚੱਲ ਰਹੇ ਹਾਂ। ਜਿਸ ਤਰ੍ਹਾਂ ਬਾਲ ਗੋਬਿੰਦ ਰਾਏ ਨੂੰ ਜਦੋਂ ਸੀਸ ਭੇਂਟ ਕੀਤਾ ਭਾਈ ਜੈਤਾ ਜੀ ਨੇ, ਤਾਂ ਉਹਨਾਂ ਨੇ ਕਿਹਾ, ਭਾਈ ਜੈਤਾ ਜੀ, ਤੁਸੀਂ ਸੀਸ ਨਹੀਂ ਲਿਆਏ, ਤੁਸੀਂ ਸੂਰਜ ਲੈ ਕੇ ਆਏ ਹੋ, ਤੁਸੀਂ ਮੇਰਾ ਸੂਰਜ ਲੈ ਕੇ ਆਏ ਹੋ, ਸੱਚ ਦਾ ਸੂਰਜ। ਉਹ ਦੇਖ ਕੇ ਆਇਓ। ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ। ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ। ਜਦੋਂ ਦੁਬਾਰਾ, ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ 6 ਮਹੀਨੇ 8 ਮਹੀਨਿਆਂ 'ਚ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ।